ਹਾਂਜੀ, ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਇੱਕ ਜਾਣਕਾਰੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਸੀਗੀ। ਪਿਛਲੇ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਅਸੀਂ ਪਾਈ ਸੀਗੀ, ਜਿਹਦੇ ਵਿੱਚ ਸਾਡੀ ਇੱਕ ਸਿੱਖਿਆ ਪ੍ਰੋਵਾਈਡਰ ਭੈਣ ਸੀਗੀ ਜੀਵਨ ਕੌਰ, ਉਹਨਾਂ ਦੇ ਹਸਬੈਂਡ ਸੰਦੀਪ ਸੀਗੇ, ਸੰਦੀਪ ਸਿੰਘ, ਉਹਨਾਂ ਨੂੰ ਪ੍ਰੋਬਲਮ ਆਈ ਸੀਗੀ ਕਿਡਨੀਜ਼ ਦੀ। ਤੇ ਅਚਾਨਕ ਹੀ ਮਤਲਬ ਪਰਿਵਾਰ ਦੇ ਉੱਤੇ ਸਮਝ ਲਓ ਵੀ ਇੱਕ ਟੈਨਸ਼ਨ ਭਰਿਆ ਮਾਹੌਲ, ਕਿਉਂਕਿ ਜਦੋਂ ਘਰ ਦੇ ਵਿੱਚ ਬਿਮਾਰੀ ਪੈ ਜੇ ਤੇ ਉਹਦੇ ਉੱਤੇ ਇੰਨਾ ਜ਼ਿਆਦਾ ਖਰਚਾ ਇੱਕਦਮ, ਮਤਲਬ ਉਹਦਾ ਬੋਝ ਪੈ ਜੇ ਤਾਂ ਬਹੁਤ ਅਪਸੈਟ ਹੋ ਜਾਂਦਾ ਸਾਰਾ ਕੁਛ। ਤਾਂ ਜਦੋਂ ਅਸੀਂ ਜਾ ਕੇ ਮਿਲੇ, ਉਹਨਾਂ ਦਾ ਪਤਾ ਲਿਆ, ਸਾਰੀ ਗੱਲਬਾਤ ਸਮਝੀ, ਤਾਂ ਇੱਕ ਵੀਡੀਓ ਫਿਰ ਪਾਈ ਸੀ ਅਸੀਂ। ਮੈਂ ਵੀਡੀਓ ਪਾਈ, ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਆਹ ਸਿਚੁਏਸ਼ਨ ਹੈਗੀ ਆ, ਜੇ ਅਸੀਂ ਸਾਡੀ ਭੈਣ ਦੀ ਮਦਦ ਕਰ ਸਕਦੇ ਹਾਂ ਤਾਂ ਸਾਨੂੰ ਕਰਨੀ ਬਣਦੀ ਆ। ਤੇ ਉਸ ਵੀਡੀਓ ਨੂੰ ਸੁਣ ਕੇ ਸਾਰੇ ਭੈਣਾਂ ਭਰਾਵਾਂ ਨੇ, ਸਾਡੇ ਅਧਿਆਪਕਾਂ ਨੇ, ਹੋਰ ਸੰਸਥਾਵਾਂ ਨੇ ਤੇ ਸਾਡੇ ਰੈਗੂਲਰ ਜਥੇਬੰਦੀਆਂ ਨੇ ਸਾਡੇ ਨਾਲ ਆਪ ਗੱਲਬਾਤ, ਕੰਟੈਕਟ ਕੀਤਾ ਤੇ ਬਹੁਤ ਮਤਲਬ ਹਰ ਇੱਕ ਨੇ ਜਿੰਨਾ ਕੁ ਕੋਸ਼ਿਸ਼ ਕਰ ਸਕਿਆ ਹੈਲਪ ਕੀਤੀ। ਤੇ ਉਸ ਦੇ ਤਹਿਤ ਫਿਰ ਉਹ ਉਹਨਾਂ ਦੇ ਜਿਹੜੇ ਡਾਇਲਸਿਸ ਚੱਲਦੇ ਸੀਗੇ, ਡਾਇਲਸਿਸ ਚੱਲਦੇ ਰਹੇ, ਨਾਲ ਦੀ ਨਾਲ ਕਾਨੂੰਨੀ ਪ੍ਰਕਿਰਿਆ ਸ਼ੁਰੂ ਹੋਈ, ਜਿਹਦੇ ਵਿੱਚ ਕਿਉਂਕਿ ਜਦੋਂ ਕਿਡਨੀਜ਼ ਦੀ ਆਪਾਂ ਆਪਰੇਟ ਕਰਵਾਉਣਾ ਹੁੰਦਾ ਤਾਂ ਉਹਦੇ ਲਈ ਆਪਾਂ ਨੂੰ ਕਾਨੂੰਨੀ ਕੋਈ ਪ੍ਰਕਿਰਿਆਵਾਂ ਕਰਨੀਆਂ ਪੈਂਦੀਆਂ ਪੂਰੀਆਂ। ਸੋ ਨਾਲ ਦੀ ਨਾਲ ਉਹਨਾਂ ਦੇ ਉਹ ਕਾਨੂੰਨੀ ਪ੍ਰਕਿਰਿਆਵਾਂ ਪੂਰੀਆਂ ਹੁੰਦੀਆਂ ਰਹੀਆਂ, ਚੱਲਦੀਆਂ ਰਹੀਆਂ ਤੇ ਸਿਰਫ 2, 3, 3-4 ਕੁ ਦਿਨ ਪਹਿਲਾਂ ਉਹਨਾਂ ਦਾ ਬਹੁਤ ਵਧੀਆ ਸਕਸੈਸਫੁਲ ਆਪਰੇਸ਼ਨ ਹੋਇਆ, ਜਿਹਦੇ ਵਿੱਚ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਕਿਡਨੀ ਦਿੱਤੀ ਹੈ ਤੇ ਉਹਨਾਂ ਦੇ ਮਾਤਾ ਜੀ ਵੀ ਠੀਕ ਠਾਕ ਨੇ ਤੇ ਵੀਰ ਸੰਦੀਪ ਸਿੰਘ ਜੀ ਵੀ ਠੀਕ ਠਾਕ ਨੇ ਬਿਲਕੁਲ। ਸੋ ਇਨਫੋਰਮੇਸ਼ਨ ਇਹ ਤਾਂ ਦਿੱਤੀ ਹੈ ਕਿਉਂਕਿ ਜਦੋਂ ਅਸੀਂ ਕਿਸੇ ਦੀ, ਸਾਨੂੰ ਪਤਾ ਲੱਗਦਾ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਜਾਂ ਸਾਨੂੰ ਪਤਾ ਲੱਗੇ ਵੀ ਕੋਈ ਬੰਦਾ ਮੁਸੀਬਤ 'ਚ ਆ, ਅਸੀਂ ਉਹਦੀ ਚਾਹੇ ਕਿਸੇ ਤਰ੍ਹਾਂ ਵੀ ਹੈਲਪ ਕੀਤੀ, ਤਾਂ ਸਾਡੇ ਮਨ ਵਿੱਚ ਇਹ ਗੱਲ ਰਹਿੰਦੀ ਆ ਕਿ ਉਹ ਮਤਲਬ ਉਹਨਾਂ ਦਾ ਕੀ ਮਤਲਬ ਸਿਚੁਏਸ਼ਨ ਕੀ ਆ ਜਾਂ ਉਹਨਾਂ ਦੀ, ਕਿਉਂਕਿ ਮੈਨੂੰ ਫੋਨ ਵੀ ਕਈ ਵਾਰ ਆਏ ਕਈ ਸਾਥੀਆਂ ਦੇ ਪਤਾ ਕਰਨ ਲਈ। ਸੋ ਸਾਰਿਆਂ ਨੂੰ ਇਹ ਵੀਡੀਓ ਤਾਂ ਪਾ ਰਹੇ ਹਾਂ ਕਿ ਸਭ ਨੂੰ ਪਤਾ ਲੱਗ ਜੇ ਕਿ ਉਹਨਾਂ ਦਾ ਜਿਹੜਾ ਸਕਸੈਸਫੁਲ ਆਪਰੇਸ਼ਨ ਹੋ ਗਿਆ। ਤੇ ਬਹੁਤ ਸਾਰਿਆਂ ਦਾ ਧੰਨਵਾਦ, ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਸਾਡੀ ਇੰਨੀ ਕੁ ਬੇਨਤੀ ਦੇ ਉੱਤੇ ਬਹੁਤ ਭਰਪੂਰ ਮਦਦ ਕੀਤੀ ਜਿੰਨੀ ਸਾਨੂੰ ਉਮੀਦ ਵੀ ਨਹੀਂ ਸੀ। ਜਿਨ੍ਹਾਂ ਨੇ ਵੀ ਮਦਦ ਕੀਤੀ, ਪਰਮਾਤਮਾ ਵਾਹਿਗੁਰੂ ਉਹਨਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ। ਸਾਡੇ ਸਾਰਿਆਂ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਬੇਨਤੀ ਹੈ ਵੀ ਇਹ ਕਿਸੇ ਤੇ ਵੀ ਇਹ ਟਾਈਮ ਆ ਸਕਦਾ ਸਾਥੀਓ। ਸੋ ਜਦੋਂ ਕਿਤੇ ਸਾਨੂੰ ਪਤਾ ਲੱਗੇ ਕਿ ਇਸ ਤਰ੍ਹਾਂ ਦਾ ਕੋਈ ਵੀ ਪ੍ਰੋਬਲਮ ਦੇ ਵਿੱਚ ਹੈਗਾ ਤਾਂ ਸਾਨੂੰ ਅਸੀਂ ਜਿੰਨੀ ਕੁ ਮਦਦ ਕਰ ਸਕਦੇ ਹਾਂ ਸਾਨੂੰ ਕਰ ਦੇਣੀ ਚਾਹੀਦੀ ਹੈ।
ਕਿਉਂਕਿ ਜਿੱਥੇ ਅਸੀਂ ਅੱਜ ਬੈਠੇ ਹਾਂ, ਕਈ ਵਾਰ ਸਾਨੂੰ ਲੱਗਦਾ ਹੈ ਕਿ ਸਾਨੂੰ ਆਹ ਨਹੀਂ ਮਿਲਿਆ, ਅਸੀਂ ਮਤਲਬ ਰੈਗੂਲਰ ਤੋਂ ਅਜੇ ਪਿੱਛੇ ਹਾਂ, ਪਰ ਬਹੁਤ ਲੋਕ ਆ ਜਿਹੜੇ ਜਿੱਥੇ ਅਸੀਂ ਬੈਠੇ ਹਾਂ ਉੱਥੇ ਹੀ ਪਹੁੰਚਣ ਦੀ ਇੱਛਾ ਰੱਖਦੇ ਆ, ਉਹਨਾਂ ਕੋਲੋਂ ਇੱਥੇ ਵੀ ਅਜੇ ਨਹੀਂ ਪਹੁੰਚਿਆ ਗਿਆ। ਸੋ ਕਹਿਣ ਦਾ ਭਾਵ ਕਿ ਜਿੱਥੇ ਹੈਗੇ ਆ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਪਰਮਾਤਮਾ ਦਾ ਸ਼ੁਕਰ ਕਰੀਏ ਕਿ ਚਲੋ ਘੱਟੋ ਘੱਟ ਅਸੀਂ ਤੰਦਰੁਸਤ ਤਾਂ ਹੈਗੇ ਆ, ਤੰਦਰੁਸਤੀ ਮੰਗੀਏ। ਪੈਸਾ ਤਾਂ ਕੋਈ ਵੱਡੀ ਚੀਜ਼ ਨਹੀਂ, ਆਉਣ ਜਾਣ ਲੱਗਾ ਰਹਿੰਦਾ, ਕਿਤੇ ਘੱਟ ਆ ਗਿਆ, ਕਿਤੇ ਵੱਧ ਆ ਗਿਆ, ਪਰ ਸਰੀਰਕ ਤੰਦਰੁਸਤੀ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ। ਸੋ ਪਰਮਾਤਮਾ ਦਾ ਅਸੀਂ ਸ਼ੁਕਰ ਕਰੀਏ ਕਿ ਜਿੱਥੇ ਵੀ ਅਸੀਂ ਹੈਗੇ ਆ, ਜਿਹੜੇ ਵੀ ਹਾਲ 'ਚ ਅਸੀਂ ਹੈਗੇ ਹਾਂ, ਸਾਨੂੰ ਤੰਦਰੁਸਤੀ ਬਖਸ਼ੇ ਤੇ ਅਸੀਂ ਆਪਦਾ ਜ਼ਿੰਦਗੀ ਸੋਹਣੀ ਤਰ੍ਹਾਂ ਗੁਜ਼ਾਰ ਸਕੀਏ। ਸੋ ਸਾਥੀਓ, ਇੱਕ ਵਾਰ ਫਿਰ ਸਭ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਵੀ ਉਸ ਭੈਣ ਦੀ, ਉਹਨਾਂ ਦੇ ਪਰਿਵਾਰ ਦੀ ਮਦਦ ਕੀਤੀ, ਤੇ ਬਹੁਤ ਬਹੁਤ ਸ਼ੁਕਰੀਆ।